ਗ੍ਰਾਂ ਸਾਹਿਬ, ਜਿਹੜੀ ਸਵੇਰੇ ਸਵੇਰੇ ਧਰਨਾ ਚੱਲ ਰਿਹਾ ਹੈ ਟੀਚਰਾਂ ਵੱਲੋਂ ਪਿਛਲੇ ਲੰਮੇ ਸਮਾਂ ਤੋਂ, ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ, ਤੁਸੀਂ ਇਹਨੂੰ
ਦੇਖੋ, ਇਹ ਨਿਰਾ ਧੱਕਾ ਹੈ। ਪ੍ਰਸ਼ਾਸਨ ਦੀ ਆਪਦੀ ਇਨਕੁਆਰੀ ਦੇ ਵਿੱਚ ਇਹ ਗੱਲ ਆ ਗਈ ਵੀ ਜਿਹੜਾ ਇਹ ਮੈਨੇਜਮੈਂਟ ਹੈ ਉਹ ਦੋਸ਼ੀ ਹੈ। ਉਹਨੇ ਬੱਚਿਆਂ ਨੂੰ ਵਰਦੀਆਂ ਨਹੀਂ ਦਿੱਤੀਆਂ 3 ਸਾਲ ਤੋਂ, ਨਾ ਕਿਤਾਬਾਂ ਦਿੱਤੀਆਂ ਨੇ ਤੇ ਜਿਹੜੀਆਂ ਸਹੂਲਤਾਂ ਨੇ ਉਹਨਾਂ ਦੀਆਂ ਤਨਖਾਹਾਂ ਕੱਟ ਕੇ ਟੀਚਰਾਂ ਨੂੰ ਕੱਢਿਆ ਗਿਆ। ਜਿਹੜੇ ਇਹਨਾਂ ਦੇ ਭ੍ਰਿਸ਼ਟਾਚਾਰ ਤੇ ਉਂਗਲ ਰੱਖਣ ਵਾਲੇ ਲੋਕ ਨੇ, ਉਹ ਚਾਹੇ ਕਿਸੇ ਮਹਿਕਮੇ ਕੇ ਇਮਾਨਦਾਰ ਹਿੱਸੇ ਨੇ ਜਿਹੜੇ, ਉਹਨਾਂ ਨੂੰ ਉੱਥੋਂ ਕੱਢਿਆ ਜਾਂਦਾ। ਜਿਹੜੀ ਸਰਕਾਰ ਕਹਿ ਰਹੀ ਹੈ ਮੈਂ ਆਪਦੇ ਰਾਜ 'ਚ ਭ੍ਰਿਸ਼ਟਾਚਾਰ ਨਹੀਂ ਹੋਣ ਦੇਊਂਗਾ, ਆਹ ਭ੍ਰਿਸ਼ਟਾਚਾਰ ਮੈਨੇਜਮੈਂਟ ਨੰਗੀ ਚਿੱਟੀ ਭ੍ਰਿਸ਼ਟਾਚਾਰੀ ਕਰ ਰਹੀ ਹੈ ਸਕੂਲ ਦੇ ਮਸਲੇ ਤੇ। ਬੱਚੇ ਸਾਡੇ ਹੈ, ਅਸੀਂ ਬੱਚਿਆਂ ਦੇ ਮਾਪੇ ਆ, ਮਾਪੇ ਸਾਡੇ ਨਾਲ ਹੈ ਤੇ ਅਸੀਂ ਇਹ ਇਨਸਾਫ ਦੀ ਮੰਗ ਕਰਨ ਵਾਸਤੇ 70-75 ਦਿਨਾਂ ਤੋਂ ਜਿਹੜੇ ਟੀਚਰ ਨੇ ਉਹ ਧਰਨਾ ਲਾਈ ਬੈਠੇ ਨੇ, ਅਸੀਂ ਉਹਨਾਂ ਦੀ ਹਮਾਇਤ ਤੇ ਆ, ਪਰ ਸਰਕਾਰ ਨੇ ਦੂਜੀ ਵਾਰੀ ਇਹਨਾਂ ਨੂੰ ਚੱਕ ਕੇ ਉਹਨਾਂ ਨਾਲ ਧੱਕਾ ਕੀਤਾ ਹੈ ਤੇ ਭ੍ਰਿਸ਼ਟਾਚਾਰ ਨੂੰ ਸਹਿ ਦਿੱਤੀ ਜਾ ਰਹੀ ਹੈ, ਮਾੜੇ ਅਨਸਰਾਂ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ, ਜਿਹੜੇ ਆਪਣੇ ਇਨਸਾਫ ਦੀ ਖਾਤਰ ਲੜਦੇ ਨੇ ਉਹਨੂੰ ਦੱਬਿਆ ਜਾ ਰਿਹਾ ਹੈ। ਇਹ ਆਵਾਜ਼ ਬੁਲੰਦ ਰੱਖੀ ਜਾਊਗੀ, ਦੱਬਣ ਨਹੀਂ ਦਿੱਤਾ ਜਾਊਗਾ। ਅਸੀਂ ਉਹਨਾਂ ਦੀ ਹਮਾਇਤ ਤੇ ਡਟ ਕੇ ਖੜ੍ਹੇ ਹਾਂ।
ਅੱਜ ਬੱਚਿਆਂ ਨੇ
Rampura ਦੇ ਵਿੱਚ ਹੀ ਜੋ ਆਦਰਸ਼ ਸਕੂਲ ਹੈ, ਉਸ ਸਕੂਲ ਦੀ ਮੈਨੇਜਮੈਂਟ ਦੇ ਵੱਲੋਂ ਕੁਝ ਟੀਚਰਸ ਨੂੰ ਡਿਸਮਿਸ ਕੀਤਾ ਗਿਆ ਸੀ। ਸੋ ਜੋ ਕਿਸਾਨ ਯੂਨੀਅਨ ਔਰ ਜੋ ਟੀਚਰਸ ਜੋ ਡਿਸਮਿਸਡ ਜਿਹੜੇ ਕੀਤੇ ਗਏ ਸੀ, ਉਹ ਪ੍ਰੋਟੈਸਟ ਕਰ ਰਹੇ ਸੀ ਔਰ ਸਕੂਲ ਦੇ ਗੇਟ ਨੂੰ ਲੌਕ ਲਗਾ ਕੇ ਪ੍ਰੋਟੈਸਟ ਕਰ ਰਹੇ ਸੀ। ਆਲਰੇਡੀ ਅਸੀਂ ਇਹਦੇ 'ਚ ਇਨਕੁਆਇਰੀ ਇੱਕ ਕਮੇਟੀ ਬਿਠਾ ਚੁੱਕੇ ਹਾਂ, ਜਿਹਦੀ ਰਿਪੋਰਟ ਜਿਹੜੀ ਬੜੀ ਸਾਫ਼ ਸੀ ਕਿ ਜੋ ਟੀਚਰਸ ਡਿਸਮਿਸ ਕੀਤੇ ਆ, ਉਹ ਸਹੀ ਡਿਸਮਿਸ ਕੀਤੇ ਹੋਏ ਆ, ਲੇਕਿਨ ਕੁਝ ਜਿਹੜੇ ਮੈਨੇਜਮੈਂਟ ਦੇ ਫਲਾਜ਼ ਹੈਗੇ ਆ, ਉਹ ਵੀ ਉਹਨਾਂ ਨੇ ਉਸ ਗਲਤੀਆਂ ਅਸੀਂ ਪੁਆਇੰਟ ਆਊਟ ਕਰਕੇ ਅਸੀਂ ਗਵਰਨਮੈਂਟ ਨੂੰ ਦੱਸਿਆ, ਉਹ ਮਾਮਲਾ ਵਿਚਾਰ ਅਧੀਨ ਹੈ। ਸੋ ਗਵਰਨਮੈਂਟ ਜਿਹੜੀ ਸੀਗੀ, ਉਹਨਾਂ ਨੇ ਗਵਰਨਮੈਂਟ ਨੇ ਇੱਕ ਜਲਦੀ ਇਹਦੇ ਉੱਤੇ ਵਿਚਾਰ ਕਰਕੇ ਫੈਸਲਾ ਲੈਣਾ ਸੀ, ਲੇਕਿਨ ਕਿਸਾਨ ਯੂਨੀਅਨ ਤੇ ਟੀਚਰਸ ਜਿਹੜੇ ਡਿਸਮਿਸ ਸੀ, ਉਹਨਾਂ ਨੇ ਤਾਲਾ ਲਗਾ ਦਿੱਤਾ। ਸੋ that is why ਜਿਹੜਾ ਬੱਚਿਆਂ ਦੀ ਪੜ੍ਹਾਈ ਤੇ ਦੇਖੋ, ਅਸੀਂ ਕਦੇ ਵੀ ਨਹੀਂ ਚਾਹਾਂਗੇ ਕਿ ਉਹਨਾਂ ਦਾ ਨੁਕਸਾਨ ਹੋਵੇ। ਜਿਵੇਂ ਉਹਨਾਂ ਦਾ ਰਿਜ਼ਲਟ ਕਾਫੀ ਦੇਰ ਤੋਂ ਪੈਂਡਿੰਗ ਸੀ, ਬੱਚਿਆਂ ਦੇ ਵਿੱਚ ਔਰ ਬੱਚਿਆਂ ਦੇ ਮਾਪੇ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਵੱਡਾ ਰੋਸ ਸੀ, ਪਿੰਡ ਵਾਸੀਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਵੱਡਾ ਰੋਸ ਸੀ ਔਰ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਸੀ। ਦੋ ਤਿੰਨ ਮੀਟਿੰਗਸ ਹੋਈਆਂ, ਚਾਰ ਪੰਜ ਵਾਰੀ ਐਸਡੀਐਮ ਸਾਹਿਬਾਨ ਔਰ ਏਡੀਸੀ ਸਾਹਿਬਾਨ ਵੀ ਗਏ, ਸਾਰਿਆਂ ਨੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਅਸੀਂ ਰਿਪੋਰਟ ਭੇਜ ਚੁੱਕੇ ਹਾਂ, ਤਾਂ ਤੁਸੀਂ ਵੇਟ ਕਰੋ, ਲੇਕਿਨ ਤਾਲਾ ਲਗਾਉਣਾ ਜਾਂ ਰਿਕਾਰਡ ਬੰਦ ਕਰਨਾ ਜਾਂ ਕਲਾਸਿਸ ਬੰਦ ਕਰਨਾ, ਇਹ ਕੋਈ ਤਰੀਕਾ ਜਾਇਜ਼ ਨਹੀਂ। ਸੋ ਇਸ ਕਰਕੇ ਜਿਹੜਾ ਹੈਗਾ ਉਹ FIR ਕੀਤੀ ਗਈ ਹੈ।
ਮੈਮ, ਕਿੰਨੇ ਡਿਸਮਿਸ ਕੀਤੇ ਗਏ ਹੈ ਤੇ ਹੁਣ ਜੋ ਹਾਲਾਤ ਹੈ ਉਸ 'ਚ ਕੋਈ FIR ਹੋਈ ਹੈ ਕਿਸੇ ਖਿਲਾਫ?
ਹਾਂਜੀ, ਬਿਲਕੁਲ। ਪਹਿਲਾਂ ਦੋ ਟੀਚਰਸ ਡਿਸਮਿਸ ਕੀਤੇ ਗਏ ਸੀਗੇ, ਫਿਰ ਉਸ ਤੋਂ ਬਾਅਦ ਕੁਝ ਹੋਰ ਟੀਚਰਸ ਨੂੰ ਵੀ ਡਿਸਮਿਸ ਕੀਤਾ ਗਿਆ ਸੀਗਾ। ਸੋ FIR ਕੀਤੀ ਗਈ ਹੈਗੀ ਹੈ ਇਸ ਮਸਲੇ ਦੇ ਵਿੱਚ। ਸੋ ਜਿਨ੍ਹਾਂ ਨੇ ਸਕੂਲ ਦੇ ਗੇਟ ਨੂੰ ਲੌਕ ਲਗਾਇਆ ਸੀ, ਉਹਨਾਂ ਦੇ ਖਿਲਾਫ FIR ਕੀਤੀ ਗਈ ਹੈ।
ਹਿਰਾਸਤ 'ਚ ਵੀ ਲਿਆ?
ਹਾਂਜੀ, ਬਿਲਕੁਲ।
ਠੀਕ ਹੈ, thank you.